ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Yo Yo Honey Singh ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਹੈ। Diljit dosanjh ਤੋਂ ਬਾਅਦ ਹਨੀ ਸਿੰਘ ਆਪਣਾ ਟੂਰ ਸ਼ੁਰੂ ਕਰਨ ਲੱਗੇ ਨੇ। ਇੰਡੀਆ ਟੂਰ ਹੈ ਔਰ ਇੱਕ ਨਹੀਂ, ਦੋ ਨਹੀਂ, ਪੂਰੀਆਂ 10 ਸਿਟੀਜ਼ ਦੇ ਵਿੱਚ ਇਹ ਟੂਰ ਕੀਤਾ ਜਾਵੇਗਾ ਔਰ 11 ਜਨਵਰੀ 2025 ਨੂੰ ਦੁਪਹਿਰ 2 ਵਜੇ ਟਿਕਟਸ ਜਿਹੜੀਆਂ ਲਾਈਵ ਹੋਣਗੀਆਂ। ਸੋ ਜੇ ਗੱਲ ਕਰੀਏ Diljit dosanjh ਦੀ, ਉਹਨਾਂ ਨੇ ਆਪਣਾ ਇੰਡੀਆ ਟੂਰ ਜਿਹੜਾ 31 ਦਸੰਬਰ ਨੂੰ ਖਤਮ ਕੀਤਾ ਹੈ, ਪੂਰਾ ਵਰਲਡ ਟੂਰ ਕੀਤਾ ਹੈ। ਉਸ ਤੋਂ ਬਾਅਦ ਹਨੀ ਸਿੰਘ ਨੇ ਔਰ ਕਈ ਹੋਰ ਸਿੰਗਰਸ ਨੇ ਵੀ ਐਲਾਨ ਕੀਤਾ ਸੀ ਕਿ ਅਸੀਂ ਵੀ ਆਪਣਾ ਟੂਰ ਸ਼ੁਰੂ ਕਰ ਰਹੇ ਹਾਂ। ਸੋ ਹੁਣ ਏਪੀ ਢਿੱਲੋਂ, ਕਰਨ ਔਜਲਾ ਔਰ Diljit dosanjh ਤੋਂ ਬਾਅਦ Yo Yo Honey Singh ਆਪਣਾ ਇੰਡੀਆ ਟੂਰ ਸ਼ੁਰੂ ਕਰਨ ਜਾ ਰਹੇ ਨੇ। ਸੋ ਇਹ ਟੂਰ ਕਿਹੜੀ ਕਿਹੜੀ ਸਿਟੀਜ਼ ਦੇ ਵਿੱਚ ਹੋਵੇਗਾ, ਤੁਹਾਨੂੰ ਇੱਕ ਵਾਰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਦਿੱਲੀ, ਮੁੰਬਈ, ਕੋਲਕਾਤਾ, ਬੈਂਗਲੌਰ, ਅਹਿਮਦਾਬਾਦ, ਪੁਣੇ, ਚੰਡੀਗੜ੍ਹ, ਇੰਦੌਰ, ਲਖਨਊ ਔਰ ਜੈਪੁਰ। ਸੋ ਪੂਰੀਆਂ 10 ਸਿਟੀਜ਼ ਦੇ ਵਿੱਚ ਜਿਹੜਾ ਆ Yo Yo Honey Singh ਆਪਣਾ ਇੰਡੀਆ ਟੂਰ ਕਰਨਗੇ। ਸੋ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਨਾਲ ਲੱਗਦਾ ਜਿਹੜਾ ਸ਼ਹਿਰ ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚ ਖਾਸ ਨਜ਼ਰ ਹੋਵੇਗੀ ਲੋਕਾਂ ਦੀ, ਕਿਉਂਕਿ ਜ਼ਿਆਦਾ ਜੇ ਫੈਨ ਫੋਲੋਇੰਗ ਦੇਖੀਏ ਤਾਂ ਪੂਰੇ ਵਰਲਡ ਵਾਈਡ ਤਾਂ Yo Yo Honey Singh ਦੀ ਫੈਨ ਫੋਲੋਇੰਗ ਤਾਂ ਹੈ, ਪਰ ਖਾਸ ਕਰ ਕਿਉਂਕਿ ਪੰਜਾਬ ਤੋਂ ਉੱਠੇ ਨੇ, ਪੰਜਾਬ ਦਾ ਜਿਹੜਾ ਮਿਊਜ਼ਿਕ ਉਹਨਾਂ ਨੇ ਸਭ ਤੋਂ ਪਹਿਲਾਂ ਉਹ ਬਣਾਇਆ, ਪੰਜਾਬ ਦੇ ਗਾਇਕਾਂ ਦੇ ਨਾਲ ਕੰਮ ਕੀਤਾ, ਖੁਦ ਵੀ ਪੰਜਾਬੀ ਨੇ। ਸੋ ਇੱਕ ਨਜ਼ਰ ਜਿਹੜੀ ਖਾਸ ਫੈਨਸ ਦੀ ਉਹ ਚੰਡੀਗੜ੍ਹ ਦੇ ਸ਼ੋਅ ਦੇ ਵਿੱਚ ਰਹੇਗੀ ਕਿ ਚੰਡੀਗੜ੍ਹ ਦਾ ਸ਼ੋਅ ਜਿਹੜਾ ਉਹ ਕਦੋਂ ਆਉਂਦਾ ਹੈ। ਸੋ ਇੱਕ ਵੱਡੀ ਖੁਸ਼ਖਬਰੀ ਆ Yo Yo Honey Singh ਦੇ ਫੈਨਸ ਲਈ। ਉਹਨਾਂ ਨੇ ਆਪਣੇ ਜਿਹੜਾ ਟੂਰ ਦਾ ਜਿਹੜਾ ਨਾਮ ਰੱਖਿਆ ਹੈ ਉਹ ਮਿਲੀਨੀਅਰ ਰੱਖਿਆ ਹੈ। ਸੋ ਇੱਕ ਜਿਹੜੀ ਉਹਨਾਂ ਦੀ ਐਲਬਮ ਵੀ ਆਈ ਸੀ, ਗਾਣਾ ਵੀ ਜਿਹੜਾ ਬਹੁਤ ਜ਼ਿਆਦਾ ਹਿੱਟ ਹੋਇਆ ਸੀਗਾ, ਗਲੋਰੀ ਐਲਬਮ। ਸੋ ਦੇਖਣਾ ਇਹ ਹੋਵੇਗਾ ਕਿ ਕਿੰਨੇ ਕੁ ਲੋਕ ਜਿਹੜੇ ਹਨੀ ਸਿੰਘ ਨੂੰ ਚਾਹਣ ਵਾਲੇ ਨੇ, ਕਿੰਨੇ ਕੁ ਟੂਰ ਦੇ ਵਿੱਚ ਜਾਂਦੇ ਨੇ ਔਰ ਕਿੰਨਾ ਕੁ ਜਿਹੜਾ ਉਹਨਾਂ ਨੂੰ ਦੇਖਣ ਨੂੰ, ਜਿਹੜਾ ਇੱਕ ਪਿਛਲਾ ਹਨੀ ਸਿੰਘ ਸੀ, ਕਿੰਨਾ ਕੁ ਦੇਖਣ ਨੂੰ ਮਿਲਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Yo Yo Honey Singh ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਹੈ। Diljit dosanjh ਤੋਂ ਬਾਅਦ ਹਨੀ ਸਿੰਘ ਆਪਣਾ ਟੂਰ ਸ਼ੁਰੂ ਕਰਨ ਲੱਗੇ ਨੇ। ਇੰਡੀਆ ਟੂਰ ਹੈ ਔਰ ਇੱਕ ਨਹੀਂ, ਦੋ ਨਹੀਂ, ਪੂਰੀਆਂ 10 ਸਿਟੀਜ਼ ਦੇ ਵਿੱਚ ਇਹ ਟੂਰ ਕੀਤਾ ਜਾਵੇਗਾ ਔਰ 11 ਜਨਵਰੀ 2025 ਨੂੰ ਦੁਪਹਿਰ 2 ਵਜੇ ਟਿਕਟਸ ਜਿਹੜੀਆਂ ਲਾਈਵ ਹੋਣਗੀਆਂ। ਸੋ ਜੇ ਗੱਲ ਕਰੀਏ Diljit dosanjh ਦੀ, ਉਹਨਾਂ ਨੇ ਆਪਣਾ ਇੰਡੀਆ ਟੂਰ ਜਿਹੜਾ 31 ਦਸੰਬਰ ਨੂੰ ਖਤਮ ਕੀਤਾ ਹੈ, ਪੂਰਾ ਵਰਲਡ ਟੂਰ ਕੀਤਾ ਹੈ। ਉਸ ਤੋਂ ਬਾਅਦ ਹਨੀ ਸਿੰਘ ਨੇ ਔਰ ਕਈ ਹੋਰ ਸਿੰਗਰਸ ਨੇ ਵੀ ਐਲਾਨ ਕੀਤਾ ਸੀ ਕਿ ਅਸੀਂ ਵੀ ਆਪਣਾ ਟੂਰ ਸ਼ੁਰੂ ਕਰ ਰਹੇ ਹਾਂ। ਸੋ ਹੁਣ ਏਪੀ ਢਿੱਲੋਂ, ਕਰਨ ਔਜਲਾ ਔਰ Diljit dosanjh ਤੋਂ ਬਾਅਦ Yo Yo Honey Singh ਆਪਣਾ ਇੰਡੀਆ ਟੂਰ ਸ਼ੁਰੂ ਕਰਨ ਜਾ ਰਹੇ ਨੇ। ਸੋ ਇਹ ਟੂਰ ਕਿਹੜੀ ਕਿਹੜੀ ਸਿਟੀਜ਼ ਦੇ ਵਿੱਚ ਹੋਵੇਗਾ, ਤੁਹਾਨੂੰ ਇੱਕ ਵਾਰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਦਿੱਲੀ, ਮੁੰਬਈ, ਕੋਲਕਾਤਾ, ਬੈਂਗਲੌਰ, ਅਹਿਮਦਾਬਾਦ, ਪੁਣੇ, ਚੰਡੀਗੜ੍ਹ, ਇੰਦੌਰ, ਲਖਨਊ ਔਰ ਜੈਪੁਰ। ਸੋ ਪੂਰੀਆਂ 10 ਸਿਟੀਜ਼ ਦੇ ਵਿੱਚ ਜਿਹੜਾ ਆ Yo Yo Honey Singh ਆਪਣਾ ਇੰਡੀਆ ਟੂਰ ਕਰਨਗੇ। ਸੋ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਨਾਲ ਲੱਗਦਾ ਜਿਹੜਾ ਸ਼ਹਿਰ ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚ ਖਾਸ ਨਜ਼ਰ ਹੋਵੇਗੀ ਲੋਕਾਂ ਦੀ, ਕਿਉਂਕਿ ਜ਼ਿਆਦਾ ਜੇ ਫੈਨ ਫੋਲੋਇੰਗ ਦੇਖੀਏ ਤਾਂ ਪੂਰੇ ਵਰਲਡ ਵਾਈਡ ਤਾਂ Yo Yo Honey Singh ਦੀ ਫੈਨ ਫੋਲੋਇੰਗ ਤਾਂ ਹੈ, ਪਰ ਖਾਸ ਕਰ ਕਿਉਂਕਿ ਪੰਜਾਬ ਤੋਂ ਉੱਠੇ ਨੇ, ਪੰਜਾਬ ਦਾ ਜਿਹੜਾ ਮਿਊਜ਼ਿਕ ਉਹਨਾਂ ਨੇ ਸਭ ਤੋਂ ਪਹਿਲਾਂ ਉਹ ਬਣਾਇਆ, ਪੰਜਾਬ ਦੇ ਗਾਇਕਾਂ ਦੇ ਨਾਲ ਕੰਮ ਕੀਤਾ, ਖੁਦ ਵੀ ਪੰਜਾਬੀ ਨੇ। ਸੋ ਇੱਕ ਨਜ਼ਰ ਜਿਹੜੀ ਖਾਸ ਫੈਨਸ ਦੀ ਉਹ ਚੰਡੀਗੜ੍ਹ ਦੇ ਸ਼ੋਅ ਦੇ ਵਿੱਚ ਰਹੇਗੀ ਕਿ ਚੰਡੀਗੜ੍ਹ ਦਾ ਸ਼ੋਅ ਜਿਹੜਾ ਉਹ ਕਦੋਂ ਆਉਂਦਾ ਹੈ। ਸੋ ਇੱਕ ਵੱਡੀ ਖੁਸ਼ਖਬਰੀ ਆ Yo Yo Honey Singh ਦੇ ਫੈਨਸ ਲਈ। ਉਹਨਾਂ ਨੇ ਆਪਣੇ ਜਿਹੜਾ ਟੂਰ ਦਾ ਜਿਹੜਾ ਨਾਮ ਰੱਖਿਆ ਹੈ ਉਹ ਮਿਲੀਨੀਅਰ ਰੱਖਿਆ ਹੈ। ਸੋ ਇੱਕ ਜਿਹੜੀ ਉਹਨਾਂ ਦੀ ਐਲਬਮ ਵੀ ਆਈ ਸੀ, ਗਾਣਾ ਵੀ ਜਿਹੜਾ ਬਹੁਤ ਜ਼ਿਆਦਾ ਹਿੱਟ ਹੋਇਆ ਸੀਗਾ, ਗਲੋਰੀ ਐਲਬਮ। ਸੋ ਦੇਖਣਾ ਇਹ ਹੋਵੇਗਾ ਕਿ ਕਿੰਨੇ ਕੁ ਲੋਕ ਜਿਹੜੇ ਹਨੀ ਸਿੰਘ ਨੂੰ ਚਾਹਣ ਵਾਲੇ ਨੇ, ਕਿੰਨੇ ਕੁ ਟੂਰ ਦੇ ਵਿੱਚ ਜਾਂਦੇ ਨੇ ਔਰ ਕਿੰਨਾ ਕੁ ਜਿਹੜਾ ਉਹਨਾਂ ਨੂੰ ਦੇਖਣ ਨੂੰ, ਜਿਹੜਾ ਇੱਕ ਪਿਛਲਾ ਹਨੀ ਸਿੰਘ ਸੀ, ਕਿੰਨਾ ਕੁ ਦੇਖਣ ਨੂੰ ਮਿਲਦਾ ਹੈ।